ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਵਾਂਗੀ ਟਮਾਟਰਾਂ ਦੇ ਜਿਹੜੇ ਬੂਟੇ ਆਪਾਂ ਵੱਡੇ ਕੰਟੇਨਰ 'ਚ ਲਾਏ ਸੀ। ਮੈਂ ਬਹੁਤ ਵਾਰ ਇਹਨਾਂ ਤੋਂ ਟਮਾਟਰਾਂ ਦੀ ਹਾਰਵੈਸਟ ਕਰ ਚੁੱਕੀ ਹਾਂ ਤੇ ਅੱਜ ਫੇਰ ਇਹ ਟਮਾਟਰ ਬਹੁਤ ਸੋਹਣੇ ਪੱਕ ਵੀ ਗਏ ਨੇ ਤੇ ਅੱਜ ਮੈਂ ਫੇਰ ਇਹਨਾਂ ਟਮਾਟਰਾਂ ਨੂੰ ਤੋੜਨ ਆਈ ਹਾਂ।
ਤੇ ਨਾਲੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਵੇਖੋ ਆਪਣੇ ਕਿੰਨੇ ਜ਼ਿਆਦਾ ਗੁੱਛਿਆਂ ਦੇ ਵਿੱਚ ਟਮਾਟਰ ਲੱਗੇ ਆ। ਤੁਸੀਂ ਵੀ ਇਸ ਤਰ੍ਹਾਂ ਆਪਣੇ ਬਗੀਚੇ ਦੇ ਵਿੱਚ ਟਮਾਟਰਾਂ ਦੇ ਬੂਟੇ ਬੀਜ ਸਕਦੇ ਆ। ਆਪਾਂ ਘਰੇਲੂ ਟਮਾਟਰ ਨੂੰ ਜਿਸ ਤਰ੍ਹਾਂ ਆਪਾਂ ਉਹਨੂੰ ਕਟਿੰਗ ਕਰਕੇ ਕਿਸੇ ਵੀ ਪੋਟ ਦੇ ਵਿੱਚ ਉਹਨੂੰ ਬੀਜ ਸਕਦੇ ਹਾਂ ਤੇ ਫਿਰ ਇਹ ਜਰਮੀਨੇਸ਼ਨ ਹੋ ਜਾਂਦੀ ਹੈ ਇਹਨਾਂ ਦੀ। ਜਰਮੀਨੇਟ ਜਦੋਂ ਹੁੰਦੇ ਨੇ ਬੀ ਇਸ ਤਰ੍ਹਾਂ, ਫਿਰ ਆਪਾਂ ਹੋਰ ਕਿਸੇ ਕੰਟੇਨਰ ਦੇ ਵਿੱਚ ਉਹਨਾਂ ਬੂਟਿਆਂ ਨੂੰ ਲਗਾ ਸਕਦੇ ਹਾਂ। ਤੇ ਆਪਣੇ ਢੇਰਾਂ ਹੀ ਟਮਾਟਰ ਅੱਜ ਪੱਕੇ ਹੋਏ ਨੇ। ਬਹੁਤ ਸਾਰੇ ਟਮਾਟਰ ਲਾਲ ਹੋ ਗਏ ਆ ਗਰਮੀ ਦੀ ਵਜ੍ਹਾ ਕਰਕੇ। ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਆ ਤੇ ਥੋੜ੍ਹੇ ਜਿਹੇ ਦਿਨਾਂ ਪਿੱਛੋਂ ਹੀ ਹੁਣ ਆਪਾਂ ਨੂੰ ਟਮਾਟਰ ਤੋੜਨੇ ਪੈਂਦੇ ਆ। ਗਰਮੀ ਦੇ ਵਿੱਚ ਟਮਾਟਰ ਬਹੁਤ ਜਲਦੀ ਪੱਕਦੇ ਨੇ ਤੇ ਫਿਰ ਆਪਾਂ ਨੂੰ ਇਹ ਤੋੜਨੇ ਪੈਂਦੇ, ਨਹੀਂ ਤਾਂ ਫਿਰ ਜਾਨਵਰ ਹੀ ਖਾਣ ਲੱਗ ਜਾਂਦੇ ਨੇ ਇਹਨਾਂ ਟਮਾਟਰਾਂ ਨੂੰ। ਤੇ ਬਹੁਤ ਲਾਲ ਲਾਲ ਤੇ ਵਧੀਆ ਟਮਾਟਰ। ਹਾਂਜੀ, ਇਸ ਤਰ੍ਹਾਂ ਛੋਟੇ ਛੋਟੇ ਟਮਾਟਰ ਹੀ ਪੱਕ ਜਾਂਦੇ ਨੇ, ਜਿਵੇਂ ਚੈਰੀ ਟਮਾਟਰ ਹੁੰਦੇ, ਪਰ ਇਹ ਦੂਜੇ ਟਮਾਟਰ ਆ ਵੱਡੇ। ਧੁੱਪ ਕਰਕੇ ਟਮਾਟਰ ਪੱਕਦੇ ਨੇ ਜਲਦੀ ਤੇ ਫਿਰ ਇਹਨਾਂ ਨੂੰ ਤੋੜਿਆ ਹੀ ਜਾਂਦਾ, ਨਹੀਂ ਤਾਂ ਫਿਰ ਇਹ ਉੱਪਰ ਹੀ ਖਰਾਬ ਹੋ ਜਾਂਦੇ ਨੇ। ਤੇ ਆਪਾਂ ਬਹੁਤ ਆਸਾਨੀ ਨਾਲ ਆਪਣੇ ਟੈਰਸ ਤੇ ਟਮਾਟਰਾਂ ਦੇ ਬੂਟੇ ਤਾਂ ਲਾ ਸਕਦੇ ਆ, ਜਿਵੇਂ 10 ਬਾਈ 10 ਦੇ ਪੌਦ। ਬਹੁਤ ਵਧੀਆ ਰੰਗ, ਵਧੀਆ ਪੱਕੇ ਪਏ। ਧੁੱਪ ਦੇ ਵਿੱਚ ਜਾਨਵਰ ਵੀ ਬਹੁਤ ਆਉਂਦੇ ਆ। ਹਾਂਜੀ, ਹੁਣ ਧੁੱਪ ਦੇ ਨਾਲ ਇਹ ਬੂਟੇ ਹੋਰ ਵੀ ਖਰਾਬ ਹੋ ਗਏ। ਆਪਾਂ ਹੁਣ ਇਹਨਾਂ ਨੂੰ ਨਵੇਂ ਬੂਟੇ ਬੀਜ ਦੇਵਾਂਗੇ ਤੇ ਫਿਰ ਉਹ ਵਾਲੇ ਬੂਟੇ ਜਦੋਂ ਆਪਾਂ ਲਾਵਾਂਗੇ, ਫਿਰ ਉਹਨਾਂ ਨੂੰ ਬਸ 1.5 ਮਹੀਨੇ ਬਾਅਦ ਹੀ ਫਲ ਲੱਗਣ ਲੱਗ ਜਾਂਦਾ। ਤੇ ਇਸ ਤਰ੍ਹਾਂ ਇਹ ਥੋੜ੍ਹੇ ਹੀਟ ਵਾਲੇ ਵੀ ਦੂਜੇ ਦਿਨ ਹੀ ਪੱਕ ਜਾਂਦੇ ਨੇ ਟਮਾਟਰ। ਧੁੱਪ ਦੇ ਵਿੱਚ ਇਹ ਗੁੱਛਿਆਂ ਦੇ ਵਿੱਚ ਲੱਗੇ ਹੋਏ ਆ। ਇਸ ਤਰ੍ਹਾਂ ਇਹ ਆਪਣਾ ਬਹੁਤ ਵੱਡਾ, ਬਹੁਤ ਵੱਡਾ ਟਮਾਟਰਾਂ ਦਾ ਬੂਟਾ ਹੋ ਗਿਆ ਸੀ। ਦੇਖੋ, ਕੰਟੇਨਰ ਦੇ ਹਿਸਾਬ ਨਾਲ, ਜਿਵੇਂ ਮਿੱਟੀ ਤੇ ਖੁਰਾਕ ਦੇ ਹਿਸਾਬ ਨਾਲ ਹੀ ਇਹ ਫਿਰ ਹੁੰਦੇ ਨੇ। ਤੇ ਇਹ ਆਪਣੇ ਪਿਆਜ਼ ਵੀ ਬਹੁਤ ਸੋਹਣੇ ਹੋ ਗਏ। ਗਰਮੀ ਕਰਕੇ ਆਪਣੇ ਸਾਰੇ ਜਿਹੜੇ ਛੋਟੇ ਬੂਟੇ ਸੀ, ਇਹ ਟਮਾਟਰ ਤਾਂ ਪੱਕ ਗਏ, ਪਰ ਇਹ ਬੂਟੇ ਸਾਰੇ ਹੁਣ ਖਤਮ ਹੋ ਚੁੱਕੇ ਨੇ। ਤਰ੍ਹਾਂ ਹੀ ਸਾਰੇ ਟਮਾਟਰ ਪੱਕ ਕੇ ਬੂਟੇ ਗਏ, ਪਰ ਜਿਹੜੇ ਬੂਟੇ ਥੋੜ੍ਹੇ ਛਾਵੇਂ ਸੀ, ਇਹ ਵਾਲੇ, ਜਿਵੇਂ ਇਹ ਕੰਟੇਨਰ ਦੀ ਤੇ ਇੱਧਰੋਂ ਇਹਦੀ ਆ ਜਾਂਦੀ ਆਪਣੇ ਅਨਾਰ ਦੀ ਇਹਨੂੰ ਛਾਂ, ਤਾਂ ਕਰਕੇ ਇਹ ਵਾਲਾ ਬੂਟਾ ਬਚ ਗਿਆ, ਇੱਕ ਹੋਰ ਵੀ ਆਪਣਾ ਬਚ ਗਿਆ। ਤੇ ਦੇਖੋ ਕਿੰਨੇ ਵਧੀਆ ਸਾਰੇ ਟਮਾਟਰ ਨੇ, ਇਹਨੂੰ ਹੋਰ ਵੀ ਲੱਗ ਰਹੇ ਆ।
ਥੋੜ੍ਹੀ ਜਿਹੀ ਜਿਹੜੇ ਛਾਵੇਂ ਹੁੰਦੇ ਨੇ ਬੂਟੇ, ਉਹ ਬਚ ਜਾਂਦੇ ਨੇ, ਧੁੱਪ ਵਾਲੇ ਬੂਟੇ ਸਾਰੇ ਹੀ ਸੜ ਜਾਂਦੇ ਨੇ। ਧੁੱਪੇ ਨਹੀਂ ਰੱਖਣੇ ਹੁਣ ਗਰਮੀਆਂ ਦੇ ਵਿੱਚ ਆਪਾਂ ਟਮਾਟਰਾਂ ਦੇ ਬੂਟੇ, ਇਹ ਧਿਆਨ ਰੱਖਣਾ ਜੀ। ਮੈਂ ਵੇਖੋ ਥੋੜ੍ਹੇ ਜਿਹੇ ਡੇਲੀ ਆਪਾਂ ਟਮਾਟਰ ਤੋੜਦੇ ਆ, ਕਿਲੋ 1.5 ਕਿਲੋ ਟਮਾਟਰ ਰੋਜ਼ ਹੋ ਜਾਂਦੇ ਨੇ। ਮੈਨੂੰ 6 ਮਹੀਨੇ ਹੋ ਗਏ ਆ ਟਮਾਟਰ ਤੋੜਦੀ ਨੂੰ। ਇਸ ਤਰ੍ਹਾਂ ਆਪਾਂ ਘਰੇ ਬਹੁਤ ਵਧੀਆ ਨਾ ਬਿਨਾਂ ਖਾਦਾਂ ਸਪਰੇਆਂ ਦੇ ਆਪਾਂ ਟਮਾਟਰ ਤੋੜ ਸਕਦੇ ਆ। ਤੇ ਬਾਹਰੋਂ ਆਪਾਂ ਲੈ ਕੇ ਆਉਂਦੇ ਆ, ਉਹ ਟਮਾਟਰ ਵੀ ਤੀਜੇ ਚੌਥੇ ਦਿਨ ਹੀ ਖਰਾਬ ਹੋਣ ਲੱਗ ਜਾਂਦੇ ਨੇ ਆਪਾਂ ਜਦੋਂ ਫਰਿੱਜ ਵਿੱਚ ਰੱਖਦੇ। ਇਹ ਟਮਾਟਰ 15-20 ਦਿਨ ਤੱਕ ਆਪਣੇ ਫਰਿੱਜ ਵਿੱਚ ਵੀ ਸੇਵ ਰਹਿੰਦੇ ਨੇ। ਤੁਸੀਂ ਵੀ ਜ਼ਰੂਰ ਆਪਣੇ ਟੈਰਸ ਗਾਰਡਨ ਵਿੱਚ ਟਮਾਟਰਾਂ ਦੇ ਬੂਟੇ ਜ਼ਰੂਰ ਲਗਾਓ ਜੀ, ਜਾਂ ਪਨੀਰੀ ਲਿਆ ਕੇ ਵੀ ਲਗਾ ਸਕਦੇ ਹੋ। Thank you ਜੀ।